ਸਤਿ ਸ੍ਰੀ ਅਕਾਲ ਜੀ ਸਾਰਿਆਂ ਵੀਰਾਂ ਨੂੰ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜਿਹੜੇ ਆਪਣੇ ਕੰਬਾਈਨਾਂ ਟੋਟਾ ਕਰਦੀਆਂ ਨੇ, ਝੋਨੇ ਦੇ ਵਿੱਚ ਟੋਟੇ ਆਉਣ ਦੇ ਕਿਹੜੇ-ਕਿਹੜੇ ਕਾਰਨ ਹੁੰਦੇ ਨੇ। ਇਹ ਆਪਣੇ ਤਿੰਨ ਤੋਂ ਚਾਰ ਕਾਰਨ ਹੁੰਦੇ ਨੇ ਮੇਨ ਮੇਨ ਜਿਹੜੇ ਆਪਣੇ ਟੋਟਾ ਕੰਬਾਈਨ ਕਰਦੀ ਏ। ਤੇ ਬਾਕੀ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਇਹ ਆਪਣੀ ਹੈਗੀ ਜੀ ਵਿਸ਼ਾਲ 435। ਤੇ ਸਭ ਤੋਂ ਪਹਿਲਾਂ ਕਾਰਨ ਹੁੰਦਾ ਜੀ ਟੋਟੇ ਦਾ, ਜਿਹੜੇ ਆਪਣੇ RPM ਚੱਕਰ, ਜੇ ਆਪਾਂ ਜ਼ਿਆਦਾ RPM ਚੱਕਰ ਤੇ ਚਲਾਉਣੇ ਆ ਤਾਂ ਉਹਦੇ ਨਾਲ ਟੋਟਾ ਕੰਬਾਈਨ ਕਰਨ ਲੱਗ ਪੈਂਦੀ ਏ। ਤੇ ਇੱਕ ਆਪਾਂ ਜਦੋਂ ਥ੍ਰੈਸ਼ਰ ਦੇ ਚੱਕਰ ਜ਼ਿਆਦਾ ਵਧਾ ਦਿੰਦੇ ਹਾਂ, ਜਦੋਂ ਆਪਾਂ ਥ੍ਰੈਸ਼ਰ ਦੇ ਚੱਕਰ ਆਪਾਂ ਜ਼ਿਆਦਾ ਤੇਜ਼ ਕਰ ਦਿੰਦੇ ਹਾਂ, ਉਹਦੇ ਨਾਲ ਟੋਟਾ ਆਉਣ ਦੀ ਸਮੱਸਿਆ ਆਉਂਦੀ ਏ। ਬਾਕੀ ਜੇਕਰ ਆਪਣੇ ਦੋਨੇ ਚੀਜ਼ਾਂ ਸਹੀ ਨੇ, ਆਪਾਂ RPM ਚੱਕਰ ਵੀ ਸਹੀ ਨੇ, ਥ੍ਰੈਸ਼ਰ ਦੇ ਚੱਕਰ ਵੀ ਆਪਣੇ ਇਹ ਸਹੀ ਨੇ, ਫਿਰ ਵੀ ਜਿਹੜੀ ਕੰਬਾਈਨ ਟੋਟਾ ਕਿਉਂ ਕਰਦੀ ਹੈ, ਕਿਹੜੇ ਕਿਹੜੇ ਕਾਰਨ ਨੇ। ਤੇ ਸਭ ਤੋਂ ਪਹਿਲਾਂ ਆਪਾਂ ਸ਼ੁਰੂ ਕਰਦੇ ਹਾਂ ਜੀ ਬਾਸਕਟ ਤੋਂ। ਬਾਕੀ ਆਪਣਾ ਚੈਨਲ ਇੰਸਟਾਗ੍ਰਾਮ ਤੇ ਵੀ ਹੈਗਾ, ਉੱਥੇ ਆਪਾਂ ਸ਼ਾਰਟ ਵੀਡੀਓ ਪਾਉਣੇ ਆ, ਤੁਸੀਂ ਉਸ ਨੂੰ ਫੋਲੋ ਕਰ ਸਕਦੇ ਹੋ ਤੇ ਉੱਥੇ ਵੀ ਆਪਾਂ ਸ਼ਾਰਟ ਵੀਡੀਓ ਪਾਉਣੇ ਆ। ਤੇ ਸਭ ਤੋਂ ਪਹਿਲਾਂ ਕਾਰਨ ਹੈਗਾ ਜੀ ਟੋਟੇ ਦਾ, ਜਿਹੜੀਆਂ ਆਪਣੀਆਂ ਸਪਾਈਕਾਂ ਜਿਹੜੀਆਂ ਹੁਣ ਆਪਣਾ ਗੈਪ ਤੇ ਇਸ ਤਰ੍ਹਾਂ ਤੁਸੀਂ, ਕਿਉਂਕਿ ਹੁਣ ਕੰਬਾਈਨ ਰਿਪੇਅਰ ਹੋ ਚੁੱਕੀ ਹੈ, ਤੇ ਜਿਹੜਾ ਆਹ ਵਿਚਲਾ ਗੈਪ ਇਹ ਹੋਣਾ ਜ਼ਰੂਰੀ ਸਪਾਈਕਾਂ ਦੇ ਵਿੱਚ, ਕਿਉਂਕਿ ਇੱਕ ਸਪਾਈਕ ਇੱਧਰ ਆਊਗੀ, ਜੇ ਦੂਜੀ ਆਪਾਂ ਇੱਕ ਗੇੜਾ ਇਹ ਚੱਕਰ ਦੇਵਾਂਗੇ ਤੇ ਇਸ ਪਾਸੇ ਆਵੇਗੀ। ਇਹਨਾਂ ਦੇ ਵਿੱਚ ਜਦੋਂ ਗੈਪ ਹੋਵੇਗਾ, ਤੁਸੀਂ ਇਹ ਦੇਖ ਰਹੇ ਹੋ ਵੀ ਆਹ ਚੀਜ਼ਾਂ ਦੇ ਇੱਕ ਥ੍ਰੈਸ਼ਰ ਦੇ ਸਪਾਈਕਾਂ ਦੇ ਤੇ ਬਾਸਕਟ ਦੀ ਸਪਾਈਕਾਂ ਦੇ ਵਿਚਾਲੇ ਜਿਹੜਾ ਗੈਪ ਹੋਣਾ ਜ਼ਰੂਰੀ ਹੈ, ਦੋਵਾਂ ਪਾਸੋਂ ਬਰਾਬਰ ਹੋਣਾ ਚਾਹੀਦਾ। ਇਹ ਨਾ ਵੀ ਇੱਕ ਪਾਸੋਂ ਜਮਾਂ ਨਾਲ ਲੱਗਦਾ ਪਿਆ ਤੇ ਇੱਕ ਪਾਸੋਂ ਜ਼ਿਆਦਾ ਗੈਪ। ਇਹਦੇ ਨਾਲ ਹੁੰਦਾ ਕੀ, ਇੱਕ ਤਾਂ ਜਿਹੜਾ ਆਪਣਾ ਬੱਲੀ ਦੇ ਵਿੱਚ ਵੀ ਦਾਣਾ ਰਹਿ ਸਕਦਾ, ਮੁੰਜਰ ਦੇ ਵਿੱਚ ਵੀ, ਤੇ ਜਿਹੜਾ ਆਪਣਾ ਜਿਹੜਾ ਨਾਲ ਲੱਗਦਾ ਪਿਆ ਉਹਦੇ ਨਾਲ ਫਿਰ ਕੀ ਹੋਵੇਗਾ, ਕੰਬਾਈਨ ਟੋਟਾ ਕਰੇਗੀ। ਜਦੋਂ ਇਹ ਨਾਲ ਦੀ ਨਾਲ ਖਵੇਗੀ ਤਾਂ ਉਹਦੇ ਵਿੱਚ ਕੰਬਾਈਨ ਟੋਟਾ ਕਰੇਗੀ। ਤੇ ਪਹਿਲਾ ਕਾਰਨ ਹੈਗਾ ਬਾਸਕਟ ਦਾ, ਜਦੋਂ ਆਪਾਂ ਇਹ ਸੈਟਿੰਗ ਕਰਨੀ, ਥ੍ਰੈਸ਼ਰ ਦੀ ਸੈਟਿੰਗ ਕਰਦੇ ਹਾਂ, ਉਦੋਂ ਆਪਾਂ ਇਹ ਚੀਜ਼ ਵਿੱਚ ਗੈਪ ਰੱਖਣਾ ਜ਼ਰੂਰੀ ਹੈ। ਦੋਵਾਂ ਪਾਸੇ ਐਸ ਸਪਾਈਕ ਦੇ ਬਰਾਬਰ ਵੀ ਓਨਾ ਗੈਪ ਚਾਹੀਦਾ ਤੇ ਐਸ ਪਾਸੇ ਵੀ ਓਨਾ ਗੈਪ ਚਾਹੀਦਾ। ਪਹਿਲਾ ਕਾਰਨ ਹੈਗਾ ਜੀ। ਦੂਜਾ ਕਾਰਨ ਹੈਗਾ ਜਦੋਂ ਆਪਾਂ ਐਸ ਸਪਾਈਕਾਂ ਦੇ ਵਿਚਾਲੇ ਜਦੋਂ ਆਪਾਂ ਲਹਿਰੀਆ ਜ਼ਿਆਦਾ ਸੰਘਣਾ ਕਰ ਲੈਂਦੇ ਹਾਂ, ਇਹਦੇ ਨਾਲ ਹੁੰਦਾ ਕੀ ਕਿ ਜਦੋਂ ਆਪਣਾ ਮਾਲ ਚੜ੍ਹਦਾ ਝੋਨਾ, ਜਦੋਂ ਆਪਣਾ ਮਾਲ ਆਉਂਦਾ ਇੱਥੇ ਝੜਦਾ ਤੇ ਇੱਥੇ ਜਿਹੜਾ ਫਿਰ ਮਾਲ ਰੁਕ ਰੁਕ ਕੇ ਜਾਂਦਾ। ਜੇਕਰ ਆਪਾਂ ਆਹ ਚੀਜ਼ ਆਪਾਂ ਜ਼ਿਆਦਾ ਲਹਿਰੀਆ ਸੰਘਣਾ ਕਰਕੇ ਲਾਇਆ ਹੁੰਦਾ ਜਿਹੜਾ ਸਪਾਈਕਾਂ ਦੇ ਵਿਚਲਾ ਵਾਲਾ, ਕਿਉਂਕਿ ਜਦੋਂ ਮਾਲ ਚੜ੍ਹੇਗਾ ਝੋਨਾ, ਜਦੋਂ ਨਾਲ ਆਪਣਾ ਮਾਲ ਝੜਨ ਦੇ ਨਾਲ ਹੀ ਥੱਲੇ ਜਦੋਂ ਬੈੱਡ ਤੇ ਮਾਲ ਡਿੱਗ ਪੈਂਦਾ, ਜਦੋਂ ਇੱਥੇ ਮਾਲ ਖੜ੍ਹ ਕੇ ਜਾਵੇਗਾ, ਜਦੋਂ ਆਪਾਂ ਜ਼ਿਆਦਾ ਸੰਘਣਾ ਕੀਤਾ ਹੋਵੇਗਾ, ਕਈਆਂ ਵੀਰਾਂ ਨੇ ਪੱਤੀ ਸਿੱਧੀਆਂ ਲਾਈਆਂ ਹੁੰਦੀਆਂ ਨੇ, ਇਸ ਤਰ੍ਹਾਂ ਚੌੜੀਆਂ ਚੌੜੀਆਂ ਲਾਈਆਂ ਹੁੰਦੀਆਂ ਨੇ, ਤੇ ਉਹਦੇ ਫਿਰ ਜਿਹੜਾ ਮਾਲ ਖੜ੍ਹ ਖੜ੍ਹ ਕੇ ਝੋਨਾ ਜਾਂਦਾ ਤੇ ਉਹਦੇ ਨਾਲ ਫਿਰ ਟੋਟਾ ਕੰਬਾਈਨ ਕਰਦੀ ਹੈ, ਕਿਉਂਕਿ ਥ੍ਰੈਸ਼ਰ ਦੇ ਤੁਹਾਨੂੰ ਪਤਾ ਚੱਕਰ ਬਹੁਤ ਜ਼ਿਆਦਾ ਹੁੰਦੇ ਨੇ। ਉਹ ਜਦੋਂ ਦੁਬਾਰਾ ਟੱਚ ਕਰਦਾ, ਜਦੋਂ ਦੁਬਾਰਾ ਘੁੰਮ ਕੇ ਆਉਂਦਾ, ਦਾਣੇ ਨੂੰ ਟੱਚ ਕਰਦਾ, ਤਾਂ ਉਹ ਜਿਹੜਾ ਟੋਟਾ ਕਰਨ ਦੀ ਸਮੱਸਿਆ ਜ਼ਿਆਦਾ ਆ ਜਾਂਦੀ ਹੈ। ਇਹ ਬਾਸਕਟ ਦਾ ਚੱਕਰ ਹੈ। ਬਹੁਤੇ ਵੀਰਾਂ ਦੇ ਆਪਣੇ ਇੱਥੇ ਲਹਿਰੀਆ ਜ਼ਿਆਦਾ ਲੱਗਾ ਹੁੰਦਾ, ਉਹਦੇ ਨਾਲ ਜੇ ਟੋਟੇ ਕਰਨ ਦੀ ਸਮੱਸਿਆ ਹੁੰਦਾ। ਦੋ ਕਾਰਨ ਆਪਣੇ ਬਾਸਕਟ ਦੇ ਨੇ। ਤੇ ਜਿਹੜਾ ਆਪਣਾ ਪਿਛਲਾ ਲਹਿਰੀਆ ਜੇਕਰ ਆਪਾਂ ਸੰਘਣਾ ਕਰਦੇ ਹਾਂ, ਇਹਦੇ ਨਾਲ ਜਿਹੜੀ ਕੰਬਾਈਨ ਪਿੱਛੇ ਸਟਾਪ ਬਾਕਸ ਥਾਂ ਦਾਣੇ ਆਉਣ ਦੀ ਸਮੱਸਿਆ, ਇਹਦੀ ਆਪਾਂ ਪਹਿਲਾਂ ਵੀਡੀਓ ਬਣਾ ਚੁੱਕੇ ਹਾਂ। ਜਦੋਂ ਆਪਾਂ ਲਹਿਰੀਆ ਸੰਘਣਾ ਜ਼ਿਆਦਾ ਕਰਦੇ ਹਾਂ ਤੇ ਇਹਦੇ ਨਾਲ ਜਿਹੜਾ ਆਪਣਾ ਪਿੱਛੇ ਫਰਾਲ ਦੇ ਵਿੱਚ ਦਾਣੇ ਜਾਂਦੇ ਨੇ ਸਿੱਧੇ ਦਾਣੇ, ਇੱਧਰ ਛਣਾਈ ਨਹੀਂ ਹੁੰਦੀ, ਕਿਉਂਕਿ ਜ਼ਿਆਦਾ ਮਾਲ ਹੁੰਦਾ। ਕਿਉਂਕਿ ਤਕਰੀਬਨ ਹੀ ਆਪਾਂ ਦੇਖਦੇ ਹਾਂ ਝੋਨਾ 90-95 ਮਣ ਨਿਕਲਦਾ। ਤੇ ਜਿਹਦਾ ਫਿਰ ਆਪਣਾ ਚੰਗੀ ਤਰ੍ਹਾਂ ਮਾਲ ਝੜਦਾ ਨਹੀਂ ਗਾ, ਥੱਲੇ ਡਿੱਗਦਾ ਨਹੀਂ ਬੈੱਡ ਤੇ, ਛੇਤੀ ਖਾਲੀ ਨਹੀਂ ਹੁੰਦੀ ਬਾਸਕਟ, ਉਹ ਫਿਰ ਜਿਹੜੇ ਪੱਤਿਆਂ ਦੇ ਨਾਲ ਹੀ ਜਿਹੜਾ ਆਪਣਾ ਮਾਲ ਪਿੱਛੇ ਲੱਗ ਜਾਂਦਾ ਸਟਾਪ ਬੱਕਾਂ ਥਾਣੀ, ਉਹ ਆਪਣੇ ਕੰਬਾਈਨ ਦਾਣੇ ਮਾਰਨ ਦੀ ਸਮੱਸਿਆ ਆਉਂਦੀ ਹੈ। ਤੇ ਜੇ ਟੋਟੇ ਦੀ ਸਮੱਸਿਆ, ਪਹਿਲਾ ਕਾਰਨ ਆਪਣਾ ਇਹ ਵਾਲਾ ਸਪਾਈਕਾਂ ਦੀ ਸੈਟਿੰਗ ਹੋਣੀ ਚਾਹੀਦੀ ਹੈ। ਦੂਜਾ ਆਪਣਾ ਜਿਹੜਾ ਇਹਦੇ ਵਿੱਚ ਲਹਿਰੀਆ ਜ਼ਿਆਦਾ ਸੰਘਣਾ ਨਹੀਂ ਹੋਣਾ ਚਾਹੀਦਾ। ਤੇ ਇਸ ਤੋਂ ਬਾਅਦ ਆ ਜਾਓ ਜੀ ਆਪਣੇ ਸੀਪਾਂ ਦਾ, ਕਿਉਂਕਿ ਜੇਕਰ ਆਪਣੇ ਸੀਪਾਂ ਦੀ ਸੈਟਿੰਗ ਵੀ ਸਹੀ ਨਹੀਂ ਤੇ ਆਪਣੇ ਉਹ ਵੀ ਕੰਬਾਈਨ ਟੋਟਾ ਕਰਨ ਦੀ ਜ਼ਿਆਦਾ ਸਮੱਸਿਆ ਆਊਗੀ। ਜਦੋਂ ਆਪਾਂ ਹੇਠਲੀ ਸੀਪ ਜ਼ਿਆਦਾ ਆਪਾਂ ਟਾਈਟ ਕਰ ਦਿੰਦੇ ਹਾਂ ਤੇ ਟਾਈਟ ਕਰਨ ਦੇ ਨਾਲ ਹੁੰਦਾ ਕੀ ਕਿ ਜਿਹੜੀ ਛਨਾਈ ਘੱਟ ਜਾਂਦੀ ਹੈ। ਇੱਕ ਤਾਂ ਜਦੋਂ ਆਪਾਂ ਜ਼ਿਆਦਾ ਟਾਈਟ ਕਰਦੇ, ਇੱਕ ਤਾਂ ਦਾਣੇ ਆਉਣ ਦੀ ਸਮੱਸਿਆ ਵੀ ਆ ਜਾਂਦੀ ਹੈ, ਤੇ ਜਦੋਂ ਆਪਾਂ ਜ਼ਿਆਦਾ ਕਰ ਦਿੰਦੇ ਹਾਂ ਤੇ ਉਹਨਾਂ ਜਿਹੜੇ ਫਿਰ ਦਾਣੇ, ਜਿਹੜਾ ਆਪਣਾ ਝੋਨਾ ਜਾਵੇਗਾ, ਜੀਰੀ ਜਾਵੇਗੀ, ਉਹ ਉੱਪਰ ਦੀ ਹੋ ਕੇ ਦੁਬਾਰਾ ਵਾਪਸੀ ਜਾਵੇਗਾ ਮਾਲ। ਜਦੋਂ ਆਪਣੀ ਵਾਪਸੀ ਜਾਵੇਗੀ, ਉਦੋਂ ਵੀ ਕੰਬਾਈਨ ਟੋਟਾ ਕਰੇਗੀ, ਕਿਉਂਕਿ ਜਿਹੜਾ ਇੱਕ ਵਾਰੀ ਦਾਣਾ ਵਿੱਚੋਂ ਲੰਘ ਗਿਆ, ਦੁਬਾਰਾ ਜਦੋਂ ਫੂਸ ਦੇ ਰਾਹੀਂ ਦੁਬਾਰਾ ਥ੍ਰੈਸ਼ਰ ਦੇ ਵਿੱਚ ਜਾਊਗਾ, ਥ੍ਰੈਸ਼ਿੰਗ ਹੋ ਕੇ ਦੁਬਾਰਾ ਆਊਗਾ, ਉਹਦੇ ਨਾਲ ਫਿਰ ਜ਼ਿਆਦਾ ਟੋਟਾ ਆਉਣ ਦੀ ਸਮੱਸਿਆ ਹੁੰਦੀ ਹੈ। ਤੇ ਇਸ ਕਰਕੇ ਜਿਹੜੇ ਵੀਰ ਆਪਣੇ ਝਰਨੇ ਪਾਉਂਦੇ ਨੇ, ਉਹਨਾਂ ਦੇ ਕਈ ਵਾਰ ਦੇਖਦੇ ਹਾਂ ਵੀ ਟੋਟੇ ਦੀ ਜ਼ਿਆਦਾ ਸਮੱਸਿਆ ਆਉਂਦੀ ਹੈ, ਕਿਉਂਕਿ ਜਿਹੜਾ ਝਰਨਾ ਤਕਰੀਬਨ 90-95 ਮਣ ਜਿਹੜੀ ਆਪਣੀਆਂ ਜੀਰੀਆਂ ਝੋਨੇ ਨਿਕਲਦੇ ਨੇ, ਉਹ ਪੂਰੀ ਤਰ੍ਹਾਂ ਛਨਾਈ ਨਹੀਂ ਹੁੰਦੀ। ਤਾਂ ਇੱਕ ਤਾਂ ਆਪਣੇ ਕੰਬਾਈਨ 'ਤੇ ਦਾਣੇ ਆਉਣ ਦੀ ਸਮੱਸਿਆ ਵੀ ਆਉਂਦੀ ਹੈ ਤੇ ਦੂਜਾ ਆਪਣਾ ਟੋਟੇ ਦੀ ਸਮੱਸਿਆ ਵੀ ਜ਼ਿਆਦਾ ਆਉਂਦੀ, ਕਿਉਂਕਿ ਜੇ ਝਰਨਾ ਪੂਰੀ ਤਰ੍ਹਾਂ ਆਪਣਾ ਛਨਾਈ ਨਹੀਂ ਕਰਦਾ, ਜਿਹਦੇ ਨਾਲ ਫਿਰ ਜਿਹੜਾ ਆਪਣਾ ਵਾਪਸੀ ਮਾਲ ਜਾ ਕੇ ਦੁਬਾਰਾ ਫੂਸ ਰਾਹੀਂ, ਜਿਹੜਾ ਆਪਣੇ ਫੂਸ ਦੇ ਐਲੀਵੇਟਰ ਰਾਹੀਂ ਦੁਬਾਰਾ ਥ੍ਰੈਸ਼ਿੰਗ ਹੋ ਕੇ ਆਉਂਦਾ, ਜਿਹਦੇ ਨਾਲ ਆਪਣੀ ਫਿਰ ਟੋਟੇ ਦੀ ਸਮੱਸਿਆ ਆਉਂਦੀ ਹੈ। ਬਾਕੀ ਇੱਕ ਟੋਟੇ ਦੀ ਸਮੱਸਿਆ ਜਦੋਂ ਆਪਣੇ ਜਿਹੜੇ ਵਰਮ ਨੇ ਐਲੀਵੇਟਰ 'ਤੇ ਜੇਕਰ ਜ਼ਿਆਦਾ ਆਪਣੇ ਤਿੱਖੇ ਹੋ ਚੁੱਕੇ ਨੇ, ਤਾਂ ਉਹਦੇ ਨਾਲ ਵੀ ਫਿਰ ਦਾਣਾ ਤੋੜਨ ਦੀ ਸਮੱਸਿਆ ਆਉਂਦੀ। ਉਹ ਜਿਹੜਾ ਆਪਣਾ ਥੋੜ੍ਹਾ ਕੁ ਪਰਸੈਂਟ ਆਪਾਂ ਕਹਿ ਸਕਦੇ, ਜਿਹੜੀ ਜ਼ਿਆਦਾ ਸਮੱਸਿਆ ਆਪਣੇ ਜਿਵੇਂ RPM ਚੱਕਰ ਜ਼ਿਆਦਾ ਕਰਨੇ, ਥ੍ਰੈਸ਼ਰ ਦੇ ਚੱਕਰ ਜ਼ਿਆਦਾ ਕਰਨੇ, ਜਾਂ ਆਪਣੀ ਜਿਹੜੀ ਬਾਸਕਟ ਆਪਣੀ ਸਹੀ ਨਹੀਂ ਹੈਗੀ, ਉਹਦੇ ਨਾਲ ਟੋਟੇ ਦੀ ਸਮੱਸਿਆ ਜ਼ਿਆਦਾ ਆਉਂਦੀ ਹੈ। ਤੇ ਜਾਂ ਜਦੋਂ ਆਪਾਂ ਸੀਪਾਂ ਜ਼ਿਆਦਾ ਟਾਈਟ ਕਰ ਲੈਂਦੇ ਹਾਂ, ਉੱਪਰਲੀ ਸੀਪ ਨਹੀਂ, ਆਪਾਂ ਹੇਠਲੀ ਸੀਪ ਦੀ ਗੱਲ ਕਰਦੇ ਹਾਂ। ਜਦੋਂ ਆਪਾਂ ਹੇਠਲੀ ਸੀਪ ਜ਼ਿਆਦਾ ਟਾਈਟ ਕਰਦੇ ਹਾਂ, ਉਹਦੇ ਨਾਲ ਫਿਰ ਜਿਹੜੀ ਵਾਪਸੀ ਵੱਧ ਜਾਂਦੀ ਹੈ ਤੇ ਉਹਦੇ ਨਾਲ ਟੋਟੇ ਦੀ ਸਮੱਸਿਆ ਜ਼ਿਆਦਾ ਆਉਂਦੀ ਹੈ। ਤੇ ਜਾਂ ਜਦੋਂ ਆਪਾਂ ਬਾਸਕਟ ਦੇ ਵਿੱਚ ਲਹਿਰੀਆ ਜ਼ਿਆਦਾ ਸੰਘਣਾ ਆਪਾਂ ਕਰਕੇ ਆਪਾਂ ਲਾ ਦਿੰਦੇ ਹਾਂ। ਇਹ ਆਪਣੇ ਤਿੰਨ ਤੋਂ ਚਾਰ ਕਾਰਨ ਹੁੰਦੇ ਨੇ। ਬਾਕੀ ਝਰਨੇ ਦੇ ਨਾਲੋਂ ਆਪਾਂ ਜੇਕਰ ਸੀਪਾਂ ਦੀ ਸੈਟਿੰਗ ਸਹੀ ਕਰਦੇ ਹਾਂ ਤਾਂ ਬਹੁਤ ਵਧੀਆ। ਤੇ ਕਈਆਂ ਵੀਰਾਂ ਦੇ ਜਿਹੜੇ 26 ਝੋਨੇ ਦੇ ਵਿੱਚ ਵੀ ਇਹ ਜ਼ਿਆਦਾ ਦਿੱਕਤ ਆਉਂਦੀ ਹੈ, ਦਾਣੇ ਆਉਣ ਦੀ ਸਮੱਸਿਆ ਜ਼ਿਆਦਾ ਆਉਂਦੀ ਹੈ। ਉਹਦਾ ਕਾਰਨ ਹੁੰਦਾ ਕਿ ਜਿਹੜੇ ਆਪਣੇ 26 ਝੋਨੇ, ਕਿਉਂਕਿ ਪੱਤੇ ਜ਼ਿਆਦਾ ਚੌੜੇ ਹੁੰਦੇ ਨੇ ਤੇ ਜਿਹੜਾ ਆਪਣਾ ਬਾਸਕਟ ਦੇ ਪਿਛਲੇ ਲਹਿਰੀਆ ਲੱਗਾ ਹੁੰਦਾ, ਉਹ ਆਪਣਾ ਕਈਆਂ ਵੀਰਾਂ ਦੇ ਜ਼ਿਆਦਾ ਸੰਘਣਾ ਲੱਗਾ ਹੁੰਦਾ, ਜਿਹਦੇ ਕਾਰਨ ਉਹ ਫਿਰ ਜਿਹੜਾ ਆਪਣਾ ਮਾਲ ਚੰਗੀ ਤਰ੍ਹਾਂ ਥੱਲੇ ਡਿੱਗਦਾ ਨਹੀਂ ਗਾ, ਕਿਉਂਕਿ ਉਸ ਦਾ ਜਿਹੜਾ ਝਾੜ ਵੀ ਤੁਹਾਨੂੰ ਪਤਾ 100 ਤੋਂ 100 ਮਣ ਪਲੱਸ ਵੀ ਆਪਣੇ ਕਿਸਾਨਾਂ ਵੀਰਾਂ ਦੇ ਖੇਤਾਂ ਵਿੱਚ ਆਇਆ ਹੋਇਆ ਹੈ। ਤੇ ਉਹ ਹੁੰਦਾ ਕਿ ਜਦੋਂ ਆਪਣਾ ਜ਼ਿਆਦਾ ਲਹਿਰੀਆ ਸੰਘਣਾ ਹੋਵੇਗਾ ਤੇ ਜਿਹੜਾ ਆਪਣਾ ਪੂਰਾ ਮਾਲ ਥੱਲੇ ਡਿੱਗਦਾ ਨਹੀਂ ਬੈੱਡ 'ਤੇ ਨਾਲ ਦੀ ਨਾਲ, ਕਿਉਂਕਿ ਜਦੋਂ ਇੱਕੋ ਦਮ ਝੋਨਾ ਆਉਂਦਾ ਕੰਬਾਈਨ, ਕਿਉਂਕਿ ਮਣਾਂ ਦੇ ਹਿਸਾਬ ਦੇ ਨਾਲ ਆਪਣਾ ਜਿਹੜਾ ਆਪਣਾ ਝੋਨਾ ਜੀਰੀ ਆਉਂਦੀ ਹੈ, ਤੇ ਉਹ ਜਲਦੀ 'ਚ ਆਪਣੀ ਜਿਹੜੀ ਬਾਸਕਟ ਜ਼ਿਆਦਾ ਖਾਲੀ ਖਾਲੀ ਨਹੀਂ ਹੁੰਦੀ, ਉਹਨੂੰ ਸਾਹ ਨਹੀਂ ਮਿਲਦਾ। ਉਹ ਨਾਲ ਦੀ ਨਾਲ ਹੀ ਜਿਹੜੇ ਪੱਤਿਆਂ ਚੌੜਿਆਂ ਦੇ ਕਾਰਨ ਉਹ ਜਿਹੜਾ ਆਪਣਾ ਮਾਲ ਸਟਾਪ ਬੱਕਰਾਂ ਰਾਹੀਂ ਥੱਲੇ ਪਿੱਛੇ ਦਾਣੇ ਕੰਬਾਈਨ ਮਾਰੀ ਆਉਂਦੀ 26 ਝੋਨੇ ਦੇ ਵਿੱਚ। ਉਹ ਤਾਂ ਹੁੰਦਾ ਕਿਉਂਕਿ ਉਹ ਇੱਕ ਹੁੰਦਾ ਪੱਤਾ ਚੌੜਾ ਹੁੰਦਾ, ਤੇ ਜਦੋਂ ਉਹਦੇ ਬਾਸਕਟ ਵਿੱਚ ਸਾਹ ਮਿਲੇਗਾ, ਉਹ ਜਦੋਂ ਵੀ ਆਪਣਾ ਬਾਸਕਟ ਦੇ ਵਿੱਚ ਰਹਿ ਗਏ ਪਿੱਛੇ ਦਾਣੇ ਆਉਣਗੇ, ਥੱਲੇ ਡਿੱਗ ਪੈਣਗੇ। ਜਦੋਂ ਬਾਸਕਟ ਦਾ ਲਹਿਰੇ ਜ਼ਿਆਦਾ ਸੰਘਣਾ ਹੋਵੇਗਾ, ਉਦੋਂ ਦਾਣੇ ਵੀ ਆਉਣ ਦੀ ਸਮੱਸਿਆ ਆਉਂਦੀ ਹੈ। ਇੱਕ ਜਦੋਂ ਆਪਾਂ ਜਿਹੜੇ ਵੀਰ ਝਰਨਾ ਪਾਏ ਹੁੰਦੇ ਨੇ ਤੇ ਝਰਨੇ ਕਾਰਨ ਵੀ ਜਦੋਂ ਕਈ ਵਾਰ ਚੋਕ ਹੋ ਜਾਂਦਾ, ਜਾਂ ਜਦੋਂ ਜ਼ਿਆਦਾ 19 ਨੰਬਰ ਝਰਨਾ ਪਾਇਆ ਹੁੰਦਾ ਤੇ ਜ਼ਿਆਦਾ ਭਰਨ ਦੇ ਕਾਰਨ ਵੀ ਜਿਹੜੇ ਦਾਣੇ ਆਉਂਦੀ, ਕਿਉਂਕਿ ਜਦੋਂ ਝਰਨਾ ਆਪਣਾ ਭਰ ਜਾਂਦਾ, ਫਿਰ ਆਪਣਾ ਜਿਹੜਾ ਉੱਪਰਲੀ ਸੀਪ ਨੂੰ ਹਵਾ ਨਹੀਂ ਲੱਗਦੀ ਤੇ ਜਿਹਦੇ ਕਾਰਨ ਆਪਣਾ ਜਿਹੜਾ ਫਿਰ ਦਾਣੇ ਆਉਣ ਦੀ ਸਮੱਸਿਆ ਆ ਜਾਂਦੀ ਹੈ। 26 ਝੋਨੇ ਦੇ ਵਿੱਚ ਤਕਰੀਬਨ ਆਪਣੀ ਬਾਸਕਟ ਜੇਕਰ ਲਹਿਰੀਆ ਸੰਘਣਾ ਉਹਦਾ ਜ਼ਿਆਦਾ ਜ਼ਿਆਦਾ ਕਾਰਨ ਬਣਦਾ। ਤੇ ਬਾਕੀ ਇਹ ਜਿਹੜੇ ਆਪਣੇ ਤਿੰਨ ਤੋਂ ਚਾਰ ਕਾਰਨ ਟੋਟੇ ਦੇ ਹੁੰਦੇ ਨੇ ਵੀ ਟੋਟਾ ਕਿਉਂ ਆਉਂਦਾ, ਤੇ ਇਹ ਆਪਣੇ ਤਿੰਨ ਤੋਂ ਚਾਰ ਕਾਰਨ ਨੇ। ਤੇ ਬਾਕੀ ਜਿਹੜੇ ਵੀਰ ਆਪਣੇ ਚੈਨਲ ਤੇ ਪਹਿਲੀ ਵਾਰ ਦੇਖ ਰਹੇ ਨੇ ਵੀਡੀਓ, ਉਹ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਧੰਨਵਾਦ ਜੀ।